ਲਓ ਜੀ, ਗੁੱਡ ਮਾਰਨਿੰਗ। ਬੰਦੇ ਆਪਣੇ ਹੋ ਗਏ ਰੈਡੀ ਜਿਮ ਜਾਣ ਲਈ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀ ਜਿਮ ਤੇ ਹੁਣ ਕਰਕੇ ਵਰਕਆਊਟ ਕੰਪਲੀਟ ਮਿਲਦੇ ਆ ਤੁਹਾਨੂੰ। ਲਓ ਜੀ, ਆਪਣਾ ਅੱਜ ਦਾ ਵਰਕਆਊਟ ਸੀ ਮਿਕਸ ਤੇ ਆਪਾਂ ਕੀਤਾ ਵਰਕਆਊਟ ਕੰਪਲੀਟ।
ਲਓ ਜੀ, ਵਰਕਆਊਟ ਹੋ ਗਿਆ ਜੀ ਆਪਣਾ ਕੰਪਲੀਟ ਤੇ ਹੁਣ ਚੱਲੇ ਆਪਾਂ ਕਿਤੇ ਕੰਮ ਬਾਹਰ। ਲਓ ਜੀ, ਪਹੁੰਚ ਗਏ ਸੀ ਆਪਾਂ ਆਪਣੇ ਚੋਰ ਭਾਈਚਾਰੇ ਕੋਲੇ। ਦਿਖਾਉਂਦੇ ਆ ਤੁਹਾਨੂੰ, ਮਿਲਾਉਂਦੇ ਆ ਉਹਦੇ ਨਾਲ। ਰੋਕੋ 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 ਰੋਕੋ, ਓਏ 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 ਓਏ, ਤੇਰੀ ਮਾਂ ਦੀ ਬੰਦੇ ਰਗੜਦਾ ਆਉਣ ਜਾ ਰਹੇ ਆ ਚੋਰ ਭਾਈਚਾਰੇ ਨਾਲ।
ਓਏ ਸਾਡਾ ਕੋਟ ਪਾਈ ਫਿਰਦਾ।
ਓਏ ਰੋਕ ਲੈ, ਰੋਕ ਲੈ, ਰੋਕ ਲੈ, ਰੋਕੋ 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 ਰੋਕੋ, ਓਏ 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 ਓਏ, ਤੇਰੀ ਮਾਂ ਦੀ ਬੰਦੇ ਰਗੜਦਾ। ਦੇਖ ਫੇਰ ਦੰਦ ਕੱਢਦਾ ਹਰਾਮ ਜਿਆਦਾ। ਆਹ ਦੇਖ ਲਓ, ਆਹ ਡਾਈਟ ਹੈ ਇਹਨਾਂ ਦੀ ਜਿੰਮ ਤੋਂ ਬਾਅਦ। ਨਾਲੇ ਗੋਲ ਗੱਪੇ ਖਾਂਦੇ ਆ, ਨਾਲੇ ਖਾਣਗੇ ਬਰਗਰ। ਆਹ ਚੋਰ ਤਾਂ ਹੈਗਾ ਹੀ ਆ ਨਾਲ।
ਤੈਨੂੰ ਕੌਣ ਕਹਿੰਦਾ ਬਰਗਰ ਤੂੰ ਕਦੇ ਖਵਾਉਣ ਲੱਗਿਆ ਮੈਂ?
ਚੋਰ ਚੋਰ ਚੋਰ, ਭਾਗੋ ਯਹਾਂ ਸੇ। ਲਓ ਜੀ, ਹੋਇਆ ਕੰਮ ਸ਼ੁਰੂ। ਸਬਰ ਦਾ ਬੰਨ ਟੁੱਟ ਗਿਆ ਤੇ ਹੁਣ ਹੜੰਬਾ ਹੀ ਚੱਲਣਾ ਵਾ।
ਆ ਖੜੇ ਦੇਖੀ ਜਾਂਦੇ ਇਹਨਾਂ ਨੂੰ ਕੋਈ ਦਿੰਦਾ ਹੀ ਨਹੀਂ।
ਆਹ ਖੜੇ ਦੇਖੀ ਜਾਂਦੇ ਆ, ਉਹੀ ਜੀਭਾਂ ਮਾਰੀ ਜਾਂਦਾ ਵਾ। ਕੋਈ ਨਾ, ਸਬਰ ਰੱਖ, ਤੈਨੂੰ ਵੀ ਮਿਲੂ। ਚੱਲ ਚਲਾ।
ਯੋ ਬੇਬੀ ਆਏ ਖੱਚ ਆ ਆਂਟੀ ਨੇ ਕਿਵੇਂ
ਆ ਆ ਗਈ ਓਏ।
ਬਰਗਰ ਬਾਈ
ਉਹ ਦੰਦੀ ਵੱਢ ਕੇ ਦੇਤੀ ਬਰਗਰ ਤੇ ਆਂਟੀ ਨੇ।
ਆਂਟੀ ਨੇ ਵੱਡੀ ਐ, ਗਿਫਟ ਦਿੱਤਾ ਆਂਟੀ ਨੇ।
ਇਹਨੇ ਵੱਡੀ ਆ ਬਾਈ।
ਨਹੀਂ, ਇਹਨੇ ਨਹੀਂ ਵੱਢੀ।
ਖਾ ਹੈ ਆਪਦਾ ਪਹਿਲਾਂ, ਆਪਦਾ ਪਹਿਲਾਂ ਖਾ ਕੇ ਬਾਅਦ ਦੂਜਾ ਦਾ ਝੂਠਾ ਕਰ ਦਿੰਦਾ।
ਮੈਂ ਤਾਂ ਖਾਧਾ ਹੀ ਨਹੀਂ ਸਾਲਿਆ, ਮੇਰਾ ਗਿਰੀਆਂ ਲਿਆਇਆ ਸੀ। ਸੌ ਲੱਗਿਆ ਆਪਾਂ ਨੂੰ।
ਐਵੇਂ ਨਾ ਖਾਈ, ਬਿਮਾਰੀ ਲੱਗ ਜੂ।
ਇਹਨੇ ਵੱਢੀ ਆ, ਇਹਨੇ ਇਹਨੇ।
ਲਓ ਜੀ, ਖੱਪ ਕਰਨਾ ਕਰਦੇ ਆ ਗਏ ਸੀ ਆਪਾਂ ਦੁਕਾਨ ਤੇ।
कि इतना मोटा बंदा कहाँ से मिलेगा? ये हमारे जिगरा से मिलेगा।
ਲਓ ਜੀ, ਆਪਾਂ ਦੁੱਧ ਦੁੱਧ ਪਾ ਕੇ ਹੋ ਗਏ ਸੀ ਫ੍ਰੀ ਤੇ ਅੱਜ ਖਾਸਾ ਟਾਈਮ ਹੋ ਗਿਆ ਸੀ ਆਪਾਂ ਨੂੰ। ਤੇ ਇਹ ਬੰਦਾ ਗਿਆ ਹੋਇਆ ਸੀ ਕਿਤੇ ਬਾਹਰ ਕੰਮ। ਦੇਖੋ ਡਾਂਸ ਕਿਉਂ। ਠੀਕ ਆ, ਠੀਕ ਆ, ਨਹੀਂ ਸਹੀ ਹੈ। ਲਓ ਜੀ, ਆਪਾਂ ਆ ਗਏ ਸੀਗੇ ਮੈਡੀਕਲ ਤੇ। ਕੀ ਲੈਣਾ ਆ?
ਉਹ ਡਾਇਪਰ ਜੇ ਖਤਮ ਹੋ ਗਏ ਸੀਗੇ।
ਅੱਛਾ, ਡਾਇਪਰ ਵੀ ਲਾਉਂਦਾ ਤੂੰ?
ਲਾ ਲਈ ਦਾ ਕਦੇ ਕਦੇ।
ਠੀਕ ਹੈ, ਸਹੀ
ਐਤਵਾਰ ਸੁੱਤਾ ਰਹਿਣਾ ਨਾ, ਫਿਰ ਲਾ ਕੇ ਸੌਂਦਾ।
ਸਹੀ ਹੈ।
ਤੇਰੇ ਮਤਲਬ ਦੀ ਗੱਲ ਦੇਖ ਲੈ, ਪਹਿਲੇ ਹੀ ਲਿਖੀ ਹੁੰਦੀ ਜਿੱਥੇ ਵੀ ਜਾਓ।
ਉਹ ਨਹੀਂ ਨਹੀਂ, ਭੁੱਕੀ ਦੇ ਸਪੈਲਿੰਗ ਗਲਤ ਲਿਖੇ ਆ।
ਭੁੱਕੀ ਦੀ ਸਾਲਾ ਗੈਸ ਦੀ ਫੱਕੀ।
ਓਏ।
ਉਹ ਜਿਹੜਾ ਤੂੰ ਇੰਨਾ ਖਾਣਾ ਵਾ, ਤੇਰੇ ਗੈਸ ਤੇਜ਼ਾਬ ਬਣਿਆ ਰਹਿੰਦਾ ਵਾ।
ਕੀ ਆ, ਇਹਨਾਂ ਨੇ ਗਲਤ ਲਿਖਿਆ ਹੋਇਆ। ਓਏ ਨਹੀਂ, ਇਹ ਭੁੱਕੀ ਆ, ਉਹ ਭੁੱਕੀ ਆ ਭਰਾਵਾ।
ਕੰਟੈਕਟ ਕਰ ਇਹਨਾਂ ਨਾਲ, ਦੇਖ ਅਠਾਨਵੇਂ ਸੱਤ ਛਿਆਸੀ ਅਠੱਤੀ ਦੋ ਪੰਜਾਹ।
ਅਠੱਤੀ ਦੋ ਪੰਜਾਹ।
ਹਾਂ, ਲਓ ਵੀ ਮਿੱਤਰੋ,
ਐਂ ਮੂੰਹ ਚ ਪਾ ਦੇ, ਐਂ ਸਿੱਧੀ।
अरे कहना क्या चाहते हो?
ਕੀ ਖਾਣਾ ਵਾ?
ਐਂ ਕਿਤੇ ਵੀ ਲਿਆ। ਰੋਟੀਆਂ ਮੈਂ ਘਰੇ ਜਾ ਕੇ ਖਾ ਲੂੰਗਾ।
ਠੀਕ ਹੈ। ਉਹਨੇ ਖਾਣ ਨੂੰ ਬੜਾ ਮੰਨਦਾ ਇਹ, ਦੇਖ ਲੈ। ਨਾਲੇ ਇਹਦਾ ਤੇਜ਼ਾਬ ਬਣਿਆ ਹੋਇਆ, ਤੁਹਾਨੂੰ ਦਿਖਾਇਆ, ਮੈਡੀਕਲ ਤੋਂ ਦਵਾਈ ਵੀ ਲੈ ਕੇ ਆਇਆ ਇਹ ਤੇਜ਼ਾਬ ਦੀ।
ਐਂ ਆ ਬਾਬਾ। ਉਹ ਨਹੀਂ, ਤੇਜ਼ਾਬ ਤਜੂਬ ਸਾਡੇ ਨਹੀਂ ਬਣਦਾਗਾ, ਅਸੀਂ ਫੱਕੀ ਖਾਂਦੇ ਆ,
ਗੈਸ ਦੀ ਫੱਕੀ ਵੀ ਬਣਦੀ ਹੈ।
ਫੱਕੀ ਖਾਈ ਦੀ ਆ।
ਠੀਕ ਹੈ ਜੀ, ਠੀਕ ਹੈ, ਓਕੇ।
ਭੁੱਕੀ ਨਾ ਸਮਝੋ, ਫੱਕੀ
ਕੁਛ ਨਹੀਂ ਛੱਡਦਾ ਜੀ ਇਹ ਜਗਰਾਉਂ ਚ, ਜਿੰਨਾ ਵੀ ਕੁਛ ਹੁੰਦਾ ਸਭ ਕੁਝ ਖਾ ਜਾਂਦਾ।
ਦੇ ਦੇ। ਉਹ ਬਾਕੀ ਜਿਹੜੇ ਬਚੇ ਹੋਏ ਆ, ਹੁਣ ਕਿਹੜਾ ਬਰਗਰ ਬਣਾਉਣੇ ਆ?
ਸਭ ਕੁਝ ਖਵਾ ਦਿਓ ਉਹਨੂੰ, ਸਭ ਕੁਝ, ਕੁਛ ਨਾ ਛੱਡਿਓ। ਸੌਸਾਂ ਸੂਸਾਂ ਸਾਰਾ ਕੁਝ ਖਵਾ ਦਿਓ ਇਹਨੂੰ।
ਓਏ ਹੋਲੀ
ਲਓ ਜੀ, ਆਪਾਂ ਆਏ ਸੀ ਅੱਜ, ਆਪਣੇ ਭਰਾ ਨੇ ਰੇਹੜੀ ਲਾਈ ਆ। ਬਹੁਤ ਬਹੁਤ ਮੁਬਾਰਕਾਂ ਭਰਾ ਨੂੰ।
ਆ ਜਾਓ, ਆ ਜਾਓ, ਆਓ ਭੈਣ ਜੀ, ਆਓ ਭਰਾ ਜੀ, ਆ ਜਾਓ ਬਾਈ, ਆ ਜਾਓ ਸਾਰੇ, ਆ ਜਾਓ। ਆਓ ਸਰਦਾਰ ਜੀ, ਆਓ ਮਾਸਟਰ ਜੀ, ਆਓ
ਦੇਖੋ ਜੀ, ਬਹੁਤ ਵਧੀਆ ਕੰਮ ਆ ਆਪਣੇ ਭਰਾ ਦਾ। ਜਰੂਰ ਵਿਜ਼ਿਟ ਕਰੋ ਭਰਾ ਕੋਲੇ, ਵੱਧ ਤੋਂ ਵੱਧ ਸਪੋਰਟ ਕਰੋ।
ਆਓ ਆਓ ਮੇਮ ਸਾਹਿਬ ਜੀ, ਆਓ ਆਓ।
ਹਾਂਜੀ ਵੀਰੇ, ਕੀ ਕੀ ਵੈਰਾਈਟੀ ਹੁੰਦੀ ਆ ਆਪਣੇ ਕੋਲੇ?
ਓ ਦੀਵਾ।
ਕੀ ਕੀ ਵੈਰਾਈਟੀ ਹੁੰਦੀ ਆ ਬਾਈ ਜੀ ਆਪਣੇ ਕੋਲੇ?
ਆਪਣੇ ਕੋਲੇ ਹੀ ਟਿੱਕੀ ਵਾਲਾ ਬਰਗਰ ਹੁੰਦਾ ਵਾ, ਨੂਡਲ ਹੁੰਦੇ ਆ ਤੇ ਗੈਸ ਵਾਲੀ ਫੱਕੀ।
ਹਾਂਜੀ, ਠੀਕ ਹੈ ਜੀ। ਇਹ ਵਾਲੀ ਪੱਕੀ, ਠੀਕ ਹੈ ਜੀ।
ਟਿੱਕੀ ਹੋ ਗਈ ਬਾਹਲੀ ਤੱਤੀ।
ਤੇ ਹੁਣ ਇਹ ਦੱਸੋ ਵੀ ਤੁਸੀਂ ਆਪ ਕਿੰਨੇ ਖਾ ਜਾਂਦੇ ਹੋ ਦਿਨ ਦੇ?
ਆਹ ਪਾ ਦੇਖੋ ਜੀ, ਆ ਖਾਣ ਲੱਗਿਆ ਆ। ਕਰੀਮ ਪਾ ਲਾ ਥੋੜੀ,
ਮੈਨੂੰ ਲੱਗਦਾ ਸਾਰਾ ਦਿਨ ਤੁਸੀਂ ਆਪ ਹੀ ਖਾਂਦੇ ਰਹਿੰਦੇ।
ਕਰੀਮ ਪਾ ਲਈਏ ਥੋੜੀ ਜਿਹੀ।
ਇਹ ਵੀ ਆਪਦਾ ਹੀ ਹੈ।
ਠੀਕ ਆ ਆ ਠੀਕ ਆ, ਡਿਜ਼ਾਈਨ ਡਿਜ਼ੂਨ ਬਣਾ ਕੇ ਖਾਂਦੇ ਹੋ ਹੈ?
ਇਹ ਆ ਸਭ ਡਿਜ਼ਾਈਨ ਮਿਲਣਗੇ, ਆਣਾ ਜ਼ਰੂਰ ਆ ਤੁਸੀਂ ਸਾਰਿਆਂ ਨੇ।
ਠੀਕ ਹੈ, ਜਰੂਰ ਵਿਜ਼ਿਟ ਕਰੋ ਬਾਈ ਸਾਰੇ ਭਰਾ ਆਪਣੇ, ਵੱਧ ਤੋਂ ਵੱਧ ਸਪੋਰਟ ਕਰੋ ਬਾਈ ਨੂੰ ਤੇ ਵਧੀਆ ਵਧੀਆ ਤੁਹਾਨੂੰ ਚੀਜ਼ਾਂ ਖਵਾਊਗਾ ਇਹ। ਪੈਸੇ ਇਹਨੂੰ ਕੋਈ ਨਹੀਂ ਦੇਣਾ।
ਨਾਲੇ ਇਕੱਠੇ ਖਾਵਾਂਗੇ, ਆਇਓ ਜ਼ਰੂਰ, ਬੈਠਾਂਗੇ ਕਿਸ ਦਿਨ।
ਹਾਂ, ਠੀਕ ਆ। ਇਹ ਇਹ ਉਹ ਜਾਂਦਾ ਜੀ ਕਿਉਂ। ਲਓ ਵੀ ਮਿੱਤਰੋ, ਇਹ ਬੰਦੇ ਤੁਹਾਨੂੰ ਮੈਂ ਦੱਸਿਆ ਅੱਗੇ ਵੀ ਇਹਨਾਂ ਦੇ ਕਦੇ ਢਿੱਡ ਨਹੀਂ ਭਰਦੇ, ਹੁਣ ਪੈ ਗਏ ਆਂਡਿਆਂ ਨੂੰ।
ਕਿਵੇਂ ਆ? ਉਹ ਹਾਂ ਭੋਲੇ, ਬਹੁਤ ਸਵਾਦ ਸੀ।
ਚਲੋ ਵੀ, ਖਾ ਪੀ ਕੇ ਸਾਰਾ ਸ਼ਹਿਰ ਖਾਲੀ ਕਰਕੇ ਆ ਗਿਆ।
ਖਾਧੀ ਤੁਸੀਂ ਕਦੇ ਮਲਾਈ? ਉਹ ਵੀ ਡਬਲ ਆਂਡੇ ਦੀ।
ਚਲੋ ਠੀਕ ਆ ਮਿੱਤਰੋ, ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਅਗਲੇ ਬਲੌਗ 'ਚ। ਵਧੀਆ ਲੱਗਿਆ Like ਕਰ ਦਿਓ, Subscribe ਕਰ ਦਿਓ, Share ਕਰਨਾ ਨਾ ਭੁੱਲਿਓ।
ਟਾਟਾ ਬਾਏ, ਚੰਗਾ ਜੀ, ਸਤਿ ਸ੍ਰੀ ਅਕਾਲ।
ਠੀਕ ਆ ਬਾਬੇ, ਓਕੇ ਓਕੇ।